বতৰা বতৰ ਹਾਂ ਜੀ ਨਾਰੀ ਨੇ ਪਾਉਂਦਾ ਨਹੀਂ ਜੀ ਮੈਡੀਕਲ ਸਰਵ ਹੋਰ ਜੀ ਇਹਦਾ ਫੋਟੋ ਵੀ ਲੈਣਾ ਹੈ ਅਧਿਪਾਤ ਉਹਦੇ ਤੇ ਮਾ ਛੱਡ ਜਾ ਕਾਕਾ ਤੁਸੀਂ ਇੱਧਰ ਨਾ ਆਓ ਮੇਰਾ ਵੱਡਾ ਕੰਮ ਹੈ ਹਾਂਜੀ ਪਿੰਡ ਬਦਨੀ ਖੁਰਦ ਦੇਖੇ ਬਾਬਾ ਸੋਚਾ ਸਿੰਘ ਦੇ ਪਰਿਵਾਰ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਨਗਰ ਪੰਚਾਇਤ ਹੋਰ ਜਿਹੜੀਆਂ ਸੰਸਥਾਵਾਂ ਸਾਡੇ ਨਗਰ ਦੀਆਂ ਉਹਨਾਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਤਾ ਗੁਜਰੀ ਜੀ ਤੇ ਉਹਨਾਂ ਦੇ ਚਾਰੇ ਸ਼ਹਿਬਜ਼ਾਦੇ ਨੂੰ ਸਮਰਪਿਤ ਦੂਜਾ ਮੈਡੀਕਲ ਕੈਂਪ ਲਾਇਆ ਗਿਆ ਇਹਦੇ ਚ ਸਾਡੇ ਇਲਾਕੇ ਦੇ ਐਮਐਲਏ ਕਾਰਮਨ ਸਾਹਿਬ ਉਹ ਆ ਕੇ ਅਦਕਾਟਣ ਕਰਾ ਕੇ ਗਏ ਆ ਇਹਦੇ ਚ ਅੱਖਾਂ ਦਾ ਕੈਂਪ ਤੇ ਹੋਰ ਜਿੰਨੀਆਂ ਵੀ ਬਿਮਾਰੀਆਂ ਉਹਨਾਂ ਦਾ ਮੈਡੀਕਲ ਫ੍ਰੀ ਮਿਲੂਗਾ ਜਾਂ ਕਪ ਕਰਨ ਤੋਂ ਬਾਅਦ ਤੇ ਜਿਵੇਂ ਬਲੱਡ ਪ੍ਰੈਸ਼ਰ ਆ ਚੁੱਕਰ ਜਾਂ ਕਿਸੇ ਨੂੰ ਹਾਰਟ ਦੀ ਬਿਮਾਰੀ ਹੈ ਉਹ ਡਾਕਟਰ ਆਏ ਹੋਏ ਆ ਹਾਰਟ ਵਾਲੇ ਵੀ ਅੱਖਾਂ ਵਾਲੇ ਵੀ ਕੈਂਪ ਚੱਲ ਰਿਹਾ ਸਾਰੇ ਨਗਰ ਨਿਵਾਸੀਆਂ ਵੱਲੋਂ ਸਾਡੇ ਬਾਬਾ ਜੀ ਦੇ ਪਰਿਵਾਰ ਦਾ ਬਾਬਾ ਸੁਚਾ ਸਿੰਘ ਦੇ ਪਰਿਵਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਆਂ ਗਰੀਬ ਗੁਰਬੇ ਨੂੰ ਰਾਹਤ ਮਿਲੂਗੀ ਜਿਹਦੇ ਕੋਲੇ ਨਹੀਂ ਪੈਸੇ ਪਈ ਉਹ ਆਪਦੀ ਮੈਡੀਕਲ ਵੀ ਫ੍ਰੀ ਲੈ ਜਾਊਗਾ ਉਸ ਤੋਂ ਬਾਅਦ ਜਦੋਂ ਅੱਖਾਂ ਦਾ ਚੈੱਕਅਪ ਹੋ ਗਈ ਫਿਰ ਉਸ ਤੋਂ ਬਾਅਦ ਫੇਰ ਜਿਹੜੇ ਹੋਰ ਸੋਰਸ ਹੋਣਗੇ ਉਹ ਵਰਤਣਗੇ ਸਾਰਿਆਂ ਦਾ ਧੰਨਵਾਦ ਜੀ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਲੋਕ ਪੰਜਾਬ ਟੀਵੀ ਆਵਾਜ਼ ਕੌਮ ਟੀਵੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ ਔਰ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਛੋਟੇ ਜੇ ਨਗਰ ਚ ਬਹੁਤ ਹੀ ਸ਼ਾਨਦਾਰ ਜਿਹੜਾ ਅਸੀਂ ਪ੍ਰੋਗਰਾਮ ਕੀਤਾ ਹੈ ਉਹਨੂੰ ਕੁਰਵਾ ਕਰਨ ਵਾਸਤੇ ਪਹੁੰਚੇ ਹੈ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਡੇ ਪਿੰਡ ਦੇ ਵਿੱਚ ਬਾਬੇ ਕੇ ਪਰਿਵਾਰ ਵੱਲੋਂ ਔਰ ਪੂਰੇ ਨਗਰ ਵੱਲੋਂ ਬਹੁਤ ਹੀ ਸ਼ਾਨਦਾਰ ਇੱਕ ਅੱਖਾਂ ਦਾ ਕੈਂਪ ਲਾਇਆ ਹੈ ਜਰਨਲ ਚੈਕਅਪ ਔਰ ਉਹਦੇ ਨਾਲ ਨਾਲ ਹੀ ਜਿਹਨੂੰ ਆਪਾਂ ਕਹਿੰਦੇ ਆ ਖੂਨਦਾਨ ਮਹਾਦਾਨ ਸਭ ਤੋਂ ਵਧੀਆ ਜੋ ਕੰਮ ਹੈ ਬਹੁਤ ਸਾਰੇ ਲੋਕਾਂ ਨੇ ਆ ਕੇ ਖੂਨਦਾਨ ਕੀਤਾ ਹੈ ਮੈਂ ਸਾਰੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਖੂਨਦਾਨ ਕੀਤਾ ਔਰ ਸਮੁੱਚੀ ਟੀਮ ਜਿਹਦੇ ਵਿੱਚ ਡਾਕਟਰ ਸਾਹਿਬ ਲੋਹਾਰਾ ਤੋਂ ਆਏ ਨੇ ਔਰ ਉਹਨਾਂ ਦੇ ਨਾਲ ਸਾਰੇ ਲੋਕ ਆ ਜਿਹੜੇ ਉਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਦੇ ਨਾਲ ਬਹੁਤ ਹੀ ਸ਼ਾਨਦਾਰ ਆਪਣੀ ਡਿਊਟੀ ਨਿਭਾਈ ਆ ਸੋ ਮੈਂ ਇੱਕ ਵਾਰ ਫੇਰ ਸਮੁੱਚੀ ਟੀਮ ਦਾ ਆਪਣੇ ਵੱਲੋਂ ਬਾਬੇ ਕੇ ਪਰਿਵਾਰ ਵੱਲੋਂ ਔਰ ਪੂਰੇ ਨਗਰ ਵੱਲੋਂ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਜੋ ਪਿੰਡ ਬਦਨੀ ਖੁਰ ਤੋਂ ਵਿਕੇ ਜੋ ਮੈਡੀਕਲ ਕੈਂਪ ਲਗਾਇਆ ਗਿਆ ਇਸ ਵਿੱਚ ਅ ਪੰਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਜੀ ਦੇ ਨੂੰ ਸਮਰਪਤ ਪਿੰਡ ਵੱਤਨੀ ਖੁਰਦ ਵਿਕੇ ਅੱਜ ਜੋ ਪ੍ਰੋਗਰਾਮ ਜਿਹਦੇ ਵਿੱਚ ਜਨਰਲ ਮੈਡੀਕਲ ਚੈੱਕਅਪ ਤੇ ਬਲੱਡ ਡੀਨਿਟਨਾ ਕੈਂਪੋ ਤੇ ਨਾਲ ਅੱਖਾਂ ਦਾ ਚੈੱਕਅਪ ਫਰੀ ਦਵਾਈਆਂ ਜੋ ਕਿ ਇਸ ਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹੋਇਆ ਤੇ ਜੋ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਸਾਰਿਆਂ ਦਾ ਤੁਹਾਨੂੰ ਤਹਿ ਦੋਂ ਧੰਨਵਾਦ ਕਰਦੇ ਜੋ ਵੀ ਉਹਨਾਂ ਨੇ ਗੁੰਜਨੀ ਕੀਤਾ ਤੇ ਉਚਾਰਨਾ ਵਿੱਚ ਹਾਜ਼ਰੀ ਲਵਾ ਕੇ ਗੁਰ ਘਰ ਤੋਂ ਖੁਸ਼ੀਆਂ ਪ੍ਰਾਪਤ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਪਿੰਡ ਬਤਨੀ ਖੁਰਦ ਐਨਆਰਆਈ ਵੀਰਾਂ ਦੇ ਪਿੰਡ ਦੀ ਸਮੂਹ ਸੰਗਤ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਤੇ ਦਵਾਈਆਂ ਦਾ ਲੰਗਰ ਲਗਾਇਆ ਗਿਆ ਤੇ ਸਾਰਿਆਂ ਨੇ ਮਤਲਬ ਬਹੁਤ ਸਹਿਯੋਗ ਦਿੱਤਾ ਸਾਡੀ ਭੈਣ ਨੇ ਸੁਖਿੰਦਰ ਕੌਰ ਨੇ ਖੂਨਦਾਨ ਕੀਤਾ ਤੇ ਮਤਲਬ ਕਿ ਬਹੁਤ ਸਾਡਾ ਪਿੰਡ ਬਹੁਤ ਵਧੀਆ ਐਨਆਰਆਈ ਵੀਰ ਸਾਰੇ ਇਕੱਠੇ ਹੋ ਕੇ ਬਾਬੇ ਦੇ ਪਰਿਵਾਰ ਨੇ ਇਨਾ ਪ੍ਰਾਰਲਾ ਕੀਤਾ ਸਾਰਿਆਂ ਨੇ ਮਤਲਬ ਬਹੁਤ ਵਧੀਆ ਪਰਿਵਾਰ ਬਾਬੇ ਕਾ ਇਨੀ ਹੈਲਪ ਕਰਦੇ ਸਾਰਿਆਂ ਦੀ ਸਾਡਾ ਪਿੰਡ ਹੀ ਬਧਨੀ ਖਰਦ ਬਹੁਤ ਵਧੀਆ ਕੋਈ ਵੀ ਹੋਵੇ ਪ੍ਰੋਗਰਾਮ ਵੱਧ ਚੜ ਕੇ ਹਿੱਸਾ ਲੈਂਦੇ ਆ ਸਾਰੇ ਦੁੱਖ ਸੁੱਖ ਚ ਖੜਨ ਨਾਲ ਸਾਡਾ ਪਿੰਡ ਚਲੋ ਜੀ ਧੰਨਵਾਦ ਸਮਨਾਰੀ ਜੀ ਤੁਹਾਡਾ ਧੰਨਵਾਦੀ ਹੈ ਇਹਦੇ ਵਿੱਚ ਆਖਾਂ ਦਾ ਕੰਮ ਲੱਗ ਰਿਹਾ ਹੈ ਪ੍ਰੈਸਨ ਹੋ ਰਹੀ ਹੈ ਔਰ ਸਭ ਤੋਂ ਜਿਹੜੀ ਵਧੀਆ ਗੱਲ ਹੈ ਉਹ ਇਹ ਹੈ ਵੀ ਪਿੰਡ ਵੱਲੋਂ ਜਾਂ ਜਿਹੜੀ ਕਮੇਟੀ ਹੈ ਇਹਦੇ ਵੱਲੋਂ ਇਹ ਫੈਸਲਾ ਲਿਆ ਗਿਆ ਉਹ ਜੇ ਕੋਈ ਦਸ਼ਾ ਛੜਨਾ ਚਾਹੁੰਦਾ ਤੇ ਉਹਦਾ ਫਰੀ ਲਾਜ ਦਿੱਤਾ ਜਾਊਗਾ ਔਰ ਜੋ ਵੀ ਕੋਈ ਦੇ ਵਾਸਤੇ ਮੈਡੀਕਲ ਜਾਂ ਕੋਈ ਸੀਟ ਚਾਹੀਦੀ ਹੈ ਉਹ ਫਰੀ ਦਿੱਤੀਊਗੀ ਇਹਨਾਂ ਦੇ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ ਔਰ ਅਸਲ ਦੇ ਉਪਰਾਲੇ ਸਾਨੂੰ ਲਗਾਤਾਰ ਪਿੰਡਾਂ ਦੇ ਵਿੱਚ ਸਮਾਜ ਦੇ ਵਿੱਚ ਕਰਨੇ ਚਾਹੀਦੇ ਆ ਵਾਹਿਗੁਰੂ ਜੀ ਖਾਲਸਾ ਵਾਹਿ ਜੀ ਕੀ ਫਤਿਹ 可以啊，可以。 ਸਾਹਮਣੇ ਜਾ ਕੇ ਸਾਰੇ ਜੀ